ਅੰਮ੍ਰਿਤਸਰ ਦੇ ਵਿੱਚ ਸਤਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਹੋਣ ਵਾਲੀ Pride ਪਰੇਡ, ਜਿਸ ਨੂੰ ਕਈ ਤਰ੍ਹਾਂ ਦੇ ਨਾਮ ਦਿੱਤੇ ਗਏ ਔਰ ਉਸ ਦਾ ਭਾਰੀ ਵਿਰੋਧ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਕਈ ਜਥੇਬੰਦੀਆਂ ਨੇ ਤੇ ਕਈ ਲੋਕਾਂ ਨੇ ਵਿਅਕਤੀਗਤ ਤੌਰ ਦੇ ਉੱਤੇ ਇਸ ਹੋਣ ਵਾਲੀ ਪਰੇਡ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਇਸ Pride ਪਰੇਡ ਨੂੰ ਕਰਵਾਉਣ ਵਾਲਿਆਂ ਦੇ ਪ੍ਰਬੰਧਕ ਕੀ ਬੋਲੇ ਨੇ, ਉਹਨਾਂ ਪ੍ਰਬੰਧਕਾਂ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਸ ਹੋਣ ਵਾਲੀ ਪਰੇਡ ਨੂੰ ਰੱਦ ਕਰ ਦਿੱਤਾ ਗਿਆ। ਔਰ ਰੱਦ ਕਰਨ ਦਾ ਕਾਰਨ ਕੀ ਦੱਸਿਆ ਗਿਆ? ਇੱਕ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਵੱਡਾ ਵਿਰੋਧ ਦੇਖਣ ਨੂੰ ਸਾਹਮਣੇ ਮਿਲ ਰਿਹਾ ਹੋਵੇ ਤਾਂ ਫਿਰ ਕਈ ਵਾਰ ਪ੍ਰਬੰਧਕਾਂ ਨੂੰ ਆਪਣੇ ਫੈਸਲੇ ਵੱਡੇ ਵੱਡੇ ਸਮਾਗਮਾਂ ਦੇ ਵਾਪਸ ਲੈਣੇ ਪੈਂਦੇ ਨੇ, ਤਾਂ ਫਿਰ ਇਹ ਪਰੇਡ ਆ ਜਿਹੜੀ, ਇਸ ਨੂੰ ਵੀ ਉਸੇ ਦੇ ਮੱਦੇਨਜ਼ਰ ਰੱਦ ਕਰ ਦਿੱਤਾ ਗਿਆ। ਔਰ ਇਸ ਦੇ ਜਿਹੜੇ ਪ੍ਰਬੰਧਕ ਨੇ ਉਹ ਕੀ ਬੋਲੇ ਨੇ, ਉਹਨਾਂ ਨੇ ਕੀ ਲਿਖਿਆ, ਸਾਡੇ ਤੱਕ ਜੋ ਉਹਨਾਂ ਦਾ ਨੋਟੀਫਿਕੇਸ਼ਨ ਪੁੱਜਿਆ ਉਸ ਦੇ ਹਵਾਲੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਵੱਡੇ ਵਿਰੋਧ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਇਸ ਪਰੇਡ ਨੂੰ ਰੱਦ ਕਰਨ ਦਾ ਫੈਸਲਾ ਲੈ ਲਿਆ। ਔਰ ਇਸ ਦੇ ਬਾਰੇ ਉਹ ਪਿੱਛੇ ਕਦੋਂ ਤੋਂ ਪਰੇਡ ਕਰਾਉਂਦੇ ਆ ਰਹੇ ਨੇ ਤੇ ਹੁਣ ਹੀ ਵਿਰੋਧ ਜਿਹੜਾ ਹੈ ਉਹ ਦੇਖਣ ਨੂੰ ਕਿਉਂ ਮਿਲਿਆ, ਉਸ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਇੱਕ ਰਿਦਮ ਚੱਢਾ ਤੇ ਰਮਿਤ ਸੇਠ, ਇਹ ਦੋ ਜਿਹੜੇ ਇਸ ਕਮਿਊਨਿਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਪ੍ਰਬੰਧਕ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ। ਔਰ Pride ਪਰੇਡ ਅੰਮ੍ਰਿਤਸਰ ਜਿਹੜੀ ਸਤਾਈ ਅਪ੍ਰੈਲ ਨੂੰ ਰੋਜ਼ ਗਾਰਡਨ ਦੇ ਵਿੱਚ ਹੋਣੀ ਸੀ, ਉਸ ਨੂੰ ਜਿਹੜਾ ਆ ਉਹ ਰੱਦ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਉਹ ਲਿਖਦੇ ਨੇ ਕਿ ਮੈਂ ਰਿਦਮ ਚੱਢਾ ਤੇ ਰਮਿਤ ਸੇਠ Pride ਪਰੇਡ ਅੰਮ੍ਰਿਤਸਰ ਦੇ ਪ੍ਰਬੰਧਕ ਹਾਂ। ਅਸੀਂ ਇੱਕ ਵਿਦਿਆਰਥੀ ਸੰਗਠਨ ਆ, ਯਾਨੀ ਕਿ ਸਟੂਡੈਂਟ ਆਰਗੇਨਾਈਜੇਸ਼ਨ ਆ, ਤੇ L G B T Q I A ਭਾਈਚਾਰੇ ਨੂੰ ਜੋੜਨ ਅਤੇ ਉਹਨਾਂ ਦੇ ਜਿਹੜੇ ਮਿਆਰ ਨੂੰ ਉੱਚਾ ਚੁੱਕਣ ਲਈ ਦੋ ਹਜ਼ਾਰ ਉੱਨੀ ਤੋਂ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਾਂਤਮਈ ਪਰੇਡ ਜਸ਼ਨ ਦਾ ਆਯੋਜਨ ਕਰ ਰਹੇ ਹਾਂ। ਦੋ ਹਜ਼ਾਰ ਉੱਨੀ ਤੋਂ ਇਹ ਪਰੇਡ ਕਰਦੇ ਆ ਰਹੇ ਹਾਂ। ਮੁੱਖ ਤੌਰ ਤੇ ਸ਼ਹਿਰ ਵਿੱਚ ਟਰਾਂਸਜੈਂਡਰ ਲੋਕਾਂ ਅਤੇ ਉਹਨਾਂ ਦੇ ਅਧਿਕਾਰਾਂ ਦੇ ਉੱਤੇ ਸਾਡਾ ਧਿਆਨ ਫੋਕਸ ਹੁੰਦਾ, ਕੇਂਦਰਿਤ ਹੁੰਦਾ ਕਿ ਉਹਨਾਂ ਦੇ ਰਾਈਟਸ ਹੈ ਜਿਹੜੇ, ਉਹਨਾਂ ਦੀ ਰਾਖੀ ਕੀਤੀ ਜਾਵੇ। ਟਰਾਂਸਜੈਂਡਰ ਲੋਕ ਨੇ ਜਿਹੜੇ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਸਵਾਲਾਂ ਨੂੰ ਮੁਖਾਤਬ ਹੁੰਦਿਆਂ ਇਹ ਪਰੇਡ ਕਰਾਈ ਜਾਵੇ। ਔਰ ਨਾਲ ਹੀ ਉਹ ਇਹ ਲਿਖਦੇ ਨੇ ਕਿ ਅਸੀਂ ਅਤੀਤ ਦੇ ਵਿੱਚ ਮਾਰਗਦਰਸ਼ਨ ਕਰਦੇ ਆਏ ਹਾਂ ਔਰ ਇਸ ਮਾਮਲੇ ਦੇ ਵਿੱਚ ਨੌਕਰੀਆਂ ਦੇ ਮੌਕਿਆਂ ਨੂੰ ਲੈ ਕੇ ਕਿ ਰੁਜ਼ਗਾਰ ਦੇ ਮੌਕੇ ਟਰਾਂਸਜੈਂਡਰਾਂ ਲਈ ਕਿਵੇਂ ਪੈਦਾ ਕੀਤੇ ਜਾਣ ਜਾਂ ਕਿਵੇਂ ਤਲਾਸ਼ੇ ਜਾ ਸਕਦੇ ਨੇ, ਇਸ ਦੇ ਬਾਰੇ ਲਿਖਦਿਆਂ ਹੋਇਆਂ ਉਹ ਹਵਾਲਾ ਦਿੰਦੇ ਨੇ ਕਿ ਬਹੁਤ ਸਾਰੇ ਲੋਕਾਂ ਨੇ ਸਾਨੂੰ ਇਸ ਪਰੇਡ ਨੂੰ ਲੈ ਕੇ ਸਪੋਰਟ ਵੀ ਕੀਤਾ, ਸਮਰਥਨ ਵੀ ਦਿੱਤਾ, ਪਰ ਹਰ ਚੀਜ਼ ਤੋਂ ਸਾਨੂੰ ਜਿੱਥੇ ਪੋਜ਼ਿਟਿਵਿਟੀ ਮਿਲੀ ਹੈ, ਹੁੰਗਾਰਾ ਮਿਲਿਆ ਹੈ, ਪਰ ਇਸ ਸਾਲ ਵਿਰੋਧ ਦੇ ਕਾਰਨ ਅਸੀਂ ਸਭ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੀ Pride ਪਰੇਡ ਹੈ ਅੰਮ੍ਰਿਤਸਰ ਰੋਜ਼ ਗਾਰਡਨ ਸਤਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਹੋਣ ਵਾਲੀ, ਇਸ Pride ਪਰੇਡ ਨੂੰ ਵੀਹ ਸੌ ਪੱਚੀ ਨੂੰ ਅਸੀਂ ਰੱਦ ਕਰ ਰਹੇ ਹਾਂ ਵਿਰੋਧ ਨੂੰ ਦੇਖਦਿਆਂ ਹੋਇਆਂ। ਅਖੀਰ ਵਿੱਚ ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਧਾਰਮਿਕ ਜਾਂ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਰੱਖਦੇ। ਸਾਡੇ ਮੈਂਬਰਾਂ ਦੀ ਸੁਰੱਖਿਆ ਸਾਡੀ ਪਹਿਲ ਹੈ ਤੇ ਅਸੀਂ ਉਸ ਨੂੰ ਤਰਜੀਹ ਦੇ ਰਹੇ ਹਾਂ। ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਹੋਰ ਜਿੱਥੇ ਤੱਕ ਹੋ ਸਕਿਆ ਉਸ ਦੇ ਲਈ ਕੰਮ ਕਰਾਂਗੇ। ਤੁਹਾਡਾ ਸਭ ਦਾ ਧੰਨਵਾਦ। ਰਿਦਮ ਚੱਡਾ, ਰਮਿਤ ਸੇਠ, ਇਹ ਦੋ ਮੈਂਬਰ ਨੇ, ਪ੍ਰਬੰਧਕ ਨੇ L G B T Q I A community ਦੇ, ਜਿਨ੍ਹਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਇਸ ਤਰ੍ਹਾਂ ਦਾ ਜਸ਼ਨ ਮਨਾਉਂਦੇ ਆਏ ਨੇ, ਪਰੇਡ ਕਰਦੇ ਆਏ ਨੇ, ਪਰ ਇਸ ਸਾਲ ਵੱਡਾ ਵਿਰੋਧ ਦੇਖਣ ਤੋਂ ਬਾਅਦ ਉਹਨਾਂ ਨੇ ਇਸ ਪਰੇਡ ਨੂੰ ਰੱਦ ਕਰ ਦਿੱਤਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੱਖੋ ਵੱਖਰੇ ਤੌਰ ਦੇ ਉੱਤੇ ਕੋਈ ਜਥੇਬੰਦੀਆਂ ਨੇ, ਵਿਅਕਤੀਗਤ ਤੌਰ ਦੇ ਉੱਤੇ ਲੋਕਾਂ ਨੇ, ਵਕੀਲਾਂ ਨੇ ਤੇ ਹੋਰ ਪੰਜਾਬੀ ਕਮਿਊਨਿਟੀ ਦੇ ਵਿੱਚੋਂ ਆਪਣੇ ਪੱਧਰ ਦੇ ਉੱਤੇ ਬੁੱਧੀਜੀਵੀਆਂ ਨੇ ਇਸ ਗੱਲ ਨੂੰ ਲੈ ਕੇ ਜਿਹੜਾ ਆਪਣੀਆਂ ਦਲੀਲਾਂ ਰੱਖੀਆਂ, ਪੱਖ ਰੱਖੇ ਕਿ ਇਸ ਤਰ੍ਹਾਂ ਦੀ ਜਿਹੜੀ ਪੰਜਾਬ ਦੀ ਫਿਜ਼ਾ ਨਹੀਂ ਹੈ, ਪੰਜਾਬ ਦਾ ਕਲਚਰ ਨਹੀਂ ਹੈ, ਸੱਭਿਆਚਾਰ ਨਹੀਂ ਹੈ। ਖਾਸ ਕਰਕੇ ਇਤਰਾਜ਼ ਉਸ ਗੱਲ ਦੇ ਉੱਤੇ ਹੋਇਆ, ਇੱਕ ਜਿਹੜੀ ਰੀਲ ਹੈ ਉਹ ਖੂਬ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਦਸਤਾਰਧਾਰੀ ਮੁੰਡੇ ਨੇ, ਨੌਜਵਾਨ ਨੇ, ਜਿਨ੍ਹਾਂ ਦੇ ਕੇਸ ਵੀ ਰੱਖੇ ਨੇ, ਦਾੜ੍ਹੀ ਵੀ ਹੈ, ਪਰ ਉਹ ਇਸ ਪਰੇਡ ਦਾ ਹਿੱਸਾ ਬਣ ਰਹੇ ਸਨ ਜਾਂ ਇਸ ਪਰੇਡ ਦਾ ਹਿੱਸਾ ਬਣਦੇ ਰਹੇ ਨੇ, ਇਸ ਤੋਂ ਪਹਿਲਾਂ ਇਸ ਕਮਿਊਨਿਟੀ ਦੇ ਮੈਂਬਰ ਬਣੇ ਹੋਏ ਨੇ। ਉਹਨਾਂ ਨੂੰ ਲੈ ਕੇ ਲੋਕਾਂ ਨੇ ਕਾਫੀ ਸਖਤ ਇਤਰਾਜ਼ ਜ਼ਾਹਰ ਕੀਤਾ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿੱਥੇ ਵੱਖ-ਵੱਖ ਵਰਨਾਂ ਨੂੰ, ਵਰਗਾਂ ਨੂੰ ਹਰਮੰਦਰ ਸਾਹਿਬ ਦੇ ਕਰਕੇ, ਦਰਬਾਰ ਸਾਹਿਬ ਦੇ ਕਰਕੇ, ਜਿੱਥੇ ਸਾਰੇ ਲੋਕ ਜਿਹੜੇ ਆ ਕਈ ਥਾਵਾਂ ਤੋਂ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੁੰਦੇ ਨੇ, ਇਸ ਅੰਮ੍ਰਿਤਸਰ ਸ਼ਹਿਰ ਦੀ ਹੋਰ ਬੜੀ ਖੂਬਸੂਰਤੀ ਹੈ, ਇਤਿਹਾਸਕ ਪੱਖੋਂ ਔਰ ਵਿਰਾਸਤ ਪੱਖੋਂ ਬਹੁਤ ਅਮੀਰ ਸ਼ਹਿਰ ਹੈ, ਪਰ ਇੱਥੇ ਇਸ ਤਰ੍ਹਾਂ ਦੀ ਪਰੇਡ ਆ ਜਿਹੜੀ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਆਪਣੀਆਂ ਦਲੀਲਾਂ ਦਿੱਤੀਆਂ, ਪਰ ਦੂਜੇ ਪਾਸੇ ਜਿਹੜੇ ਪਰੇਡ ਕਰਨ ਵਾਲੇ ਨੇ ਉਹਨਾਂ ਦੇ ਮੈਂਬਰ ਇਹ ਦਾਅਵਾ ਕਰਦੇ ਨੇ ਕਿ ਅਸੀਂ ਕਿਸੇ ਵੀ ਧਾਰਮਿਕ ਜਾਂ ਰਾਜਨੀਤਿਕ ਸਮੂਹ ਦਾ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਨਾ ਹੀ ਸਾਡਾ ਇਰਾਦਾ ਹੈ, ਇਸੇ ਕਰਕੇ ਇਸ ਨੂੰ ਅਸੀਂ ਰੱਦ ਕਰ ਰਹੇ ਹਾਂ। ਔਰ ਦੂਜੇ ਪਾਸੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜੇ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਮੈਂਬਰ ਬਣੇ ਹੋਏ ਨੇ, ਖਾਸ ਕਰਕੇ ਜਿਹੜੇ ਸਰਦਾਰ ਮੁੰਡੇ ਦੀ ਜਿਹੜੀ ਰੀਲ ਵਾਇਰਲ ਹੋ ਰਹੀ ਹੈ ਉਸ ਨੂੰ ਲੈ ਕੇ ਉਸ ਦੇ ਮਾਪੇ ਵੀ ਪਰੇਸ਼ਾਨ ਨੇ, ਉਹ ਸਾਨੂੰ ਪਤਾ ਲੱਗਿਆ। ਔਰ ਨਾਲ ਹੀ ਉਹ ਮੁੰਡਾ ਜਿਹੜਾ ਉਹ ਮਾਨਸਿਕ ਤਣਾਅ ਦੇ ਵਿੱਚੋਂ ਗੁਜ਼ਰ ਰਿਹਾ ਇਸ ਵੇਲੇ ਕਿ ਕਿਵੇਂ ਉਸ ਦੀ ਰੀਲ ਹੈ ਜਿਹੜੀ ਵਾਇਰਲ ਹੁੰਦੀ ਹੈ। ਪਰ ਕੁਝ ਲੋਕਾਂ ਨੇ ਇਸ ਮਾਮਲੇ ਦੇ ਵਿੱਚ ਉਸ ਉਹਨਾਂ ਦਾ ਨਜ਼ਰੀਆ ਕੀ ਹੁੰਦਾ, ਕਿਉਂਕਿ ਜਿਹੜੀ ਰੀਲ ਵਾਇਰਲ ਹੋ ਰਹੀ ਹੈ ਉਹ ਕਿਸੇ ਨੇ ਚੋਰੀ ਛੁਪ ਕੇ ਬਣਾਈ ਨਹੀਂ ਹੈ, ਉਹ ਸ਼ਰੇਆਮ ਵੀਡੀਓ ਬਣਾਈ ਗਈ ਹੈ ਜਿਸ ਦੇ ਵਿੱਚ ਉਹ ਖੁਸ਼ ਨਜ਼ਰ ਆ ਰਿਹਾ ਮੁੰਡਾ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇਸ ਰੀਲ ਨੂੰ ਇਸ ਤਰ੍ਹਾਂ ਵਾਇਰਲ ਕਰਕੇ ਕਿਸ ਤਰੀਕੇ ਨਾਲ ਲਿਆ ਜਾਏਗਾ, ਇਸ ਤੇ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਆਉਣਗੀਆਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਆਪੋ ਆਪਣੇ ਵਿਚਾਰ ਰੱਖਣ ਦਾ ਹੱਕ ਸਭ ਨੂੰ ਹੈ, ਪਰ ਜਦੋਂ ਤਿੱਖੇ ਕਮੈਂਟ ਟਿੱਪਣੀਆਂ ਦੇਖਣ ਸੁਣਨ ਨੂੰ ਕਿਸੇ ਵਿਅਕਤੀ ਦੇ ਪ੍ਰਤੀ ਮਿਲਦੀਆਂ ਨੇ ਤੇ ਹੋ ਸਕਦਾ ਇਸ ਦਾ ਸਿੱਧਾ ਤੌਰ ਦੇ ਉੱਤੇ ਜਿਹੜਾ ਮਾਨਸਿਕ ਤੌਰ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ ਹੈ। ਤੇ ਇਸੇ ਤਰ੍ਹਾਂ ਉਸ ਸਰਦਾਰ ਮੁੰਡੇ ਨੂੰ ਵੀ ਉਸੇ ਮਾਨਸਿਕ ਤਣਾਅ ਦੇ ਵਿੱਚੋਂ ਉਹਨਾਂ ਰੀਲ ਦੇ ਕਰਕੇ ਜਿਹੜੀ ਵਾਇਰਲ ਹੋ ਚੁੱਕੀ ਹੈ ਉਸ ਦੇ ਲਈ ਗੁਜ਼ਰਨਾ ਪੈ ਸਕਦਾ ਔਰ ਪੈ ਰਿਹਾ ਹੋਵੇਗਾ ਇਸ ਨੂੰ ਲੈ ਕੇ, ਪਰ ਇਹ ਜਿੱਥੇ ਵੀ ਉਹ ਜਿਵੇਂ ਵੀ ਭੁਗਤ ਰਿਹਾ ਇਸ ਵੇਲੇ, ਪਰ ਦੂਸਰੇ ਪਾਸੇ ਜਿਹੜੇ ਪ੍ਰਾਈਡ ਪਰੇਡ ਕਰਾਉਣ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ ਪ੍ਰਬੰਧਕ, ਉਹਨਾਂ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਸਾਫ਼ ਕਹਿ ਦਿੱਤਾ ਗਿਆ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਬਖੇੜਾ ਖੜਾ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਸ ਨੂੰ ਅਸੀਂ ਰੱਦ ਕਰਦੇ ਹਾਂ। ਤੇ ਇਸ ਨੂੰ ਹੁਣ ਭਾਰੀ ਵਿਰੋਧ ਤੋਂ ਬਾਅਦ ਇਸ ਪਰੇਡ ਨੂੰ ਰੱਦ ਕਰ ਦਿੱਤਾ ਗਿਆ। ਸਤਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਰੋਜ਼ ਗਾਰਡਨ ਅੰਮ੍ਰਿਤਸਰ ਦੇ ਵਿੱਚ ਇਹ ਪਰੇਡ ਹੁਣ ਨਹੀਂ ਹੋਵੇਗੀ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।